ਥੱਲੇ ਛੱਡ ਦੇ, ਥੱਲੇ।
ਥੱਲੇ ਛੱਡ, ਥੱਲੇ।
ਉਹ ਨੇੜੇ ਆ ਜਾ। ਡਲਾ ਫੜੀ, ਡਲਾ ਡਲਾ ਫੜਾ। ਨੇੜੇ ਆ ਜਾ।
ਛੱਡ ਤਾ, ਛੱਡ ਤਾ, ਛੱਡ ਤਾ।
ਕਿੱਥੇ ਆ ਪਿਸਤੌਲ? ਕਿੱਥੇ ਆ? ਦਿਖਾਈ ਪਿਸਤੌਲ।
ਬਾਈ ਜੀ, ਕੀ ਨਾਂ ਕੀ ਹੈ ਤੁਹਾਡਾ ਤੇ ਕੀ ਗੱਲ ਕੀ
ਛਿੰਦਰ ਛਿੰਦਰ ਸਿੰਘ ਮੇਰਾ ਨਾਂ ਜੀ, ਸਨ of Lal Singh, ਪਿੰਡ ਲੱਕੜ ਵਾਲਾ ਜੀ।
ਹੂੰ
ਕੱਲ੍ਹ ਮੇਰਾ ਬੇਟਾ ਮਾਰ ਦੇਣਾ ਸੀ ਜੀ ਫੌਜੀ ਨੇ, ਅਤੇ ਦੂਜਾ ਮੁੰਡਾ ਵੀ ਇਹਦਾ ਫੌਜੀ ਹੈ ਜੀ, ਇਹਦੇ ਪਿਓ ਪਹਿਲਾਂ ਕਤਲ ਕਰਕੇ ਆਇਆ ਜੀ।
ਹੂੰ ਹੂੰ
ਸਾਡੀ ਕੋਈ ਸੁਣਵਾਈ ਕੀਤੀ ਜਾਵੇ ਜੀ। ਇਹ ਕੱਲ੍ਹ ਦਾ ਪਰਚਾ ਕੱਟਿਆ ਗਿਆ, ਉਦੋਂ ਬਾਅਦ ਸਾਡੀ ਕੋਈ ਸੁਣਵਾਈ ਹੁਣ ਕਰੋ ਜੀ, ਕਰ ਹੱਲ ਕਰੋ ਜੀ ਇਹਦਾ ਜੀ।
ਹੂੰ ਕੀ ਪੁਲਿਸ ਫੜ ਲਏ ਸੀ ਮੌਕੇ ਤੇ ਉਹਨੂੰ?
ਮੌਕੇ 'ਤੇ ਤਿੰਨ ਪਿੰਡਾਂ ਦੀ ਸੀਗੀ ਪੰਚ ਪੰਚਾਇਤ ਜੀ, ਖਾਨੇ ਦੀ ਢਾਬ, ਭਲੇਰੀਆਂ ਅਤੇ ਲੱਕੜ ਵਾਲਾ।
ਹੂੰ ਹੂੰ
ਤਿੰਨ ਸੌ ਬੰਦੇ ਨੇ ਬੰਦਾ ਫੜਿਆ ਜੀ, ਅਤੇ ਉਹ ਤੋਂ ਬਾਅਦ ਕੋਈ ਕਾਰਵਾਈ ਕਰੋ ਜੀ।
ਹੂੰ
ਇਹਦੇ ਮੇਰੇ ਮੇਰੇ ਦੂਜੇ ਵੀ ਮਾਰ ਸਕਦਾ ਜੀ ਪਿਓ ਪੁੱਤ ਦਾ।
ਹੂੰ
ਹਜੇ ਵੀ ਸਾਨੂੰ ਧਮਕੀਆਂ ਦੇ ਗਿਆ ਰਾਤ ਵੀ ਜੀ।
ਕੀ ਕੋਈ ਤੁਹਾਡੇ ਪੁਰਾਣੀ ਲੜਾਈ ਲੜੂਈ ਕੋਈ ਹੈ?
ਪੁਰਾਣੀ ਪੁਰਾਣੀ ਲੜਾਈ ਹੈ ਜੀ ਸਾਡੀ, ਤੀਹ ਸਾਲਾਂ ਪ ਪਹਿਲਾਂ ਸੀ, ਤੀਹ ਸਾਲ ਦੀ।
ਹੂੰ
ਉਹ ਰੰਜਿਸ਼ ਕਰਕੇ ਜੀ ਸਾਡੇ ਖੇਤ 'ਚ ਆ ਕੇ ਬੈਠ ਬੈਠ ਗਿਆ ਜੀ।
ਹੂੰ ਤੇ ਹੁਣ ਦੂ
ਮੇਰਾ ਬੇਟਾ ਜੋਬ 'ਤੇ ਜਾ ਰਿਹਾ ਜੀ, ਮੈਨੂੰ ਬਹੁਤ ਖਤਰਾ ਜੀ।
ਦੂਜਾ ਮੁੰਡਾ ਵੀ ਆਰਮੀ ਚ ਲੱਗਿਆ?
ਦੂਜਾ ਵੀ ਆਰਮੀ 'ਚ ਲੱਗਿਆ ਜੀ।
ਦੋਨੇ ਆਰਮੀ?
ਹਾਂਜੀ, ਦੋਨੇ ਆਰਮੀ 'ਚ ਹੈ ਜੀ। ਉਹ ਕਈ ਇਹ ਬਚ ਗਿਆ ਤਾਂ ਕੱਲ੍ਹ ਨੂੰ ਉਹ ਵੀ ਸਾਨੂੰ ਮਾਰ ਸਕਦਾ ਜੀ।
ਠੀਕ। ਹਾਂ ਬਾਈ, ਕੀ ਨਾਂ ਕੀ ਆਪਣਾ ਤੇ ਕਿਹੜਾ ਪਿੰਡ ਹੈ, ਕੀ ਮਾਮਲਾ ਕੀ ਸੀ?
ਮੇਰਾ ਨਾਮ ਜੀ ਆਕਾਸ਼ਦੀਪ ਸਿੰਘ, ਅ, ਪੁੱਤਰ ਸ਼ਿੰਦਰਪਾਲ ਸਿੰਘ, ਪਿੰਡ ਮੇਰਾ ਲੱਕੜ ਵਾਲਾ ਜੀ। ਕੱਲ੍ਹ ਮੈਂ ਅਤੇ ਮੇਰੇ ਪਿਤਾ ਜੀ ਅਤੇ ਮੇਰੇ ਚਾਚਾ ਜੀ ਦਾ ਲੜਕਾ ਮਨਜੋਤ ਜੀ, ਅਸੀਂ ਖੇਤਾਂ ਵੱਲ ਜਾ ਰਹੇ ਸੀਗੇ। ਸਾਡੇ ਆਮ ਹੀ ਪਸ਼ੂ ਆ ਜਾਂਦੇ ਖੇਤਾਂ ਦੇ ਵਿੱਚ। ਜਦੋਂ ਮੈਂ ਅੱਗੇ ਸੀਗਾ, ਮੇਰੇ ਪਿਤਾ ਜੀ ਅਤੇ ਮੇਰਾ ਚਾਚੇ ਦਾ ਲੜਕਾ ਪਿੱਛੇ ਸੀਗਾ। ਜਿਵੇਂ ਹੀ ਮੈਂ ਅੱਗੇ ਗਿਆ ਅਤੇ ਮੇਰੀ ਸਾਡੀ ਕਣਕ ਦੇ ਵਿੱਚ ਕੋਈ ਅਣਪਛਾਤਾ ਬੰਦਾ ਬੈਠਾ ਸੀਗਾ ਅਤੇ ਉਹ ਤੋਂ ਬਾਅਦ ਜਿਵੇਂ ਮੈਂ ਉਹਨੂੰ ਬੋਲਿਆ ਕਿ ਬਈ ਕੋਈ ਬਾਈ ਤੂੰ ਕੌਣ ਆ, ਤਾਂ ਉਹ ਉਹਦੇ ਕੋਲ ਇੱਕ ਪਿਸਟਲ ਸੀਗਾ। ਉਹ ਖੜ੍ਹਾ ਹੋ ਕੇ ਮੇਰੇ ਵੱਲ ਆਇਆ ਅਤੇ ਮੇਰੇ ਗਲ ਮੈਨੂੰ ਹੱਥ ਪਾਇਆ ਅਤੇ ਉਹ ਜੋ ਬੰਦਾ ਸੀ ਉਹ ਉਹਦਾ ਮੂੰਹ ਅਨਕਵਰ ਸੀਗਾ ਉਸ ਟਾਈਮ। ਉਹ ਸੁਖਜਿੰਦਰ ਸਿੰਘ ਫੌਜੀ, ਜੋ ਸਾਡਾ ਗੁਆਂਢੀ ਸੀਗਾ, ਪਰਮੇਸ਼ਰ ਸਿੰਘ ਦਾ ਮੁੰਡਾ, ਉਹ ਨਿਕਲਿਆ। ਉਹਨੇ ਮੈਨੂੰ ਬਸ ਇਹੀ ਕਿਹਾ ਮੇਰੇ ਹਿੱਕ ਨਾਲ ਪਿਸਟਲ ਲੈ ਕੇ ਬਈ ਆਪਣਾ ਪੁਰਾਣੀ ਰੰਜਿਸ਼ ਆ ਅਤੇ ਮੈਂ ਤਾਂ ਤੇਰਾ ਤੈਨੂੰ ਮਾਰਨ ਹੀ ਆਇਆ, ਕੰਡਾ ਹੀ ਕੱਢਣ ਆਇਆ ਤੇਰਾ। ਜਿਵੇਂ ਮੈਂ ਉਹਨੂੰ ਉਲਝਾਇਆ ਬਈ ਸਾਡੇ ਇੱਥੇ ਮੋਟਰਾਂ 'ਤੇ ਕੈਮਰੇ ਲੱਗੇ ਆ, ਤਾਂ ਉਹਨੇ ਮੈਨੂੰ ਮੇਰੇ ਫੈਰ ਮਾਰਨ ਦੀ ਕੋਸ਼ਿਸ਼ ਕੀਤੀ। ਥੋੜ੍ਹਾ ਜਿਹਾ ਮੈਂ ਧੱਕਾ ਮਾਰਿਆ, ਫੈ ਉਹਨੇ ਫੈਰ ਮਾਰਿਆ, ਮੈਂ ਥੋੜ੍ਹਾ ਜਿਹਾ ਝੁਕਿਆ, ਮੇਰੇ ਕੰਨਾਂ ਕੋਲੋਂ ਦੀ ਫੈਰ ਲੰਘਿਆ ਪਹਿਲਾਂ।
ਮੈਨੂੰ ਮਾਰਨ ਦੇ ਕਾਰਨ ਕਰਕੇ ਉਹਨੇ ਫਾਇਰ ਚਲਾਇਆ ਜੀ ਪਹਿਲਾਂ। ਜਿਵੇਂ ਮੈਂ ਪਿੱਛੇ ਥੋੜ੍ਹਾ ਜਿਹਾ ਭੱਜਿਆ, ਫਿਰ ਉਹਨੇ ਦੂਜਾ ਫਾਇਰ ਮੇਰੇ ਵੱਲ ਮਾਰਿਆ, ਉਹ ਵੀ ਫਾਇਰ ਮੇਰੇ ਲੱਤਾਂ ਕੋਲੋਂ ਦੀ ਟੱਪਿਆ। ਇੰਨੇ ਨੂੰ ਮੇਰੇ ਮਗਰ ਜੋ ਮੇਰੇ ਪਿਤਾ ਜੀ ਸੀ, ਮੇਰੇ ਚਾਚੇ ਦਾ ਲੜਕਾ ਸੀ, ਉਹਨਾਂ ਨੇ ਰੌਲਾ ਪਾਤਾ ਬਈ ਮੁੰਡਾ ਮਾਰਤਾ ਸਾਡਾ, ਮੁੰਡਾ ਮਾਰਤਾ। ਫੌਜੀ ਜਿਹੜਾ ਸੁਖਜਿੰਦਰ ਸਿੰਘ ਸੀਗਾ ਉਹ ਘਬਰਾ ਗਿਆ ਅਤੇ ਉਵੇਂ ਉਹ ਭੱਜ ਗਿਆ। ਪਿੱਛੇ ਪਿੱਛੇ ਅਸੀਂ ਭੱਜ ਗਏ ਉਹਦੇ। ਉਹ ਕੱਸੀ ਟੱਪਿਆ, ਜੋ ਸੂਆ ਸਾਨੂੰ ਲੱਗਦਾ ਉਹ ਟੱਪਿਆ। ਅਸੀਂ ਦੂਜੇ ਪਿੰਡ ਪਿੰਡ ਭਲੇਰੀਆਂ, ਪਿੰਡ ਖਾਨੇ ਕੀ ਢਾਬ ਅਤੇ ਆਪਦੇ ਪਿੰਡ ਹੋਕਾ ਦਵਾਇਆ ਉਸ ਪ੍ਰਤੀ ਬਈ ਬੰ ਕੋਈ ਸੁਖਜਿੰਦਰ ਸਿੰਘ ਫੌਜੀ ਮੁੰਡੇ ਨੂੰ ਮਾਰਨਾ ਚਾਹ ਰਿਹਾ। ਅਤੇ ਉਵੇਂ ਜਿਵੇਂ ਪਿੰਡ ਵਾਲਿਆਂ ਨੇ ਘੇਰਾ ਪਾਇਆ, ਪਹਿਲਾਂ ਫੌਜੀ ਕਣਕ ਦੇ ਵਿੱਚ ਜਾ ਕੇ ਲੁਕਿਆ, ਪਹਿਲਾਂ ਇਹ ਖਾਨੇ ਕੀ ਢਾਬ ਦੀ ਹੱਦ ਵੱਲ ਗਿਆ, ਫਿਰ ਉੱਥੋਂ ਭੱਜਦਾ ਭੱਜਦਾ ਫਿਰ ਇਹ ਪਿੰਡ ਭਲੇਰੀਆਂ ਦੀ ਹੱਦ 'ਚ ਅਸੀਂ ਟੈਲਾਂ ਦੇ ਘੱਟੋ ਘੱਟ ਢਾਈ ਤਿੰਨ ਸੌ ਬੰਦਾ ਸੀ ਦੋਨਾਂ ਪਿੰਡਾਂ ਦਾ, ਫਿਰ ਅਸੀਂ ਇਹਨੂੰ ਕਾਬੂ ਕੀਤਾ।
ਹਾਂਜੀ, ਇਹਨਾਂ ਦੋ ਗੁਆਂਢੀ ਨੇ ਆਪਸ ਵਿੱਚ। ਅ, ਇਹ ਸੁਖਜਿੰਦਰ ਸਿੰਘ ਹੈ, ਫੌਜੀ ਹੈ, ਪਰਮੇਸ਼ਰ ਸਿੰਘ ਦਾ ਬੇਟਾ, ਮਿਲਟਰੀ 'ਚ ਹੈ, ਮਿਲਟਰੀ 'ਚੋਂ ਛੁੱਟੀ ਆਇਆ ਸੀ। ਇਹਦੇ ਫਾਦਰ ਦਾ ਪਹਿਲਾਂ ਰੌਲਾ ਸੀ ਇੱਕ ਪਹੀ ਦਾ, ਉਹਦੇ ਕਾਰਨ ਇਹਨੇ ਕੋਈ ਉੱਥੋਂ ਮੇਰਠ ਤੋਂ ਇੱਕ ਕੱਟਾ ਵਗੈਰਾ ਲੈ ਕੇ ਇਹਨੇ ਮੁੰਡੇ ਤੇ ਫਾਇਰ ਕੀਤੇ ਨੇ।
ਕੀ ਮੰਨ ਲਓ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਆਪਾਂ ਲ- ਬੰਦਾ ਅਰੈਸਟ ਕਰ ਲਿਆ ਸਰ, ਰਿਕਵਰੀ ਕਰਾ ਲਈ ਹੈ ਤੇ ਉਹਨੂੰ ਅੱਜ ਅਸੀਂ ਪੇਸ਼ ਕਰਕੇ ਪੁਲਿਸ ਰਿਮਾਂਡ ਲਾ ਕੇ ਅਗਲੀ ਕਾਰਵਾਈ ਜੋ ਵੀ ਹੋਊਗੀ ਉਹ ਕਰਾਂਗੇ।
ਹੂੰ। ਕੋਈ ਇੰਜਰਡ ਵਗੈਰਾ ਤਾਂ ਨਹੀਂ ਹੋਈ ਲੱਗੇ?
ਨਹੀਂ, ਹਜੇ ਤਾਂ ਇੰਜਰਡ ਨਹੀਂ ਹੈ, ਮਤਲਬ ਬਚਾਅ ਹੋ ਗਿਆ, ਫਾਇਰ ਜ਼ਰੂਰ ਕੀਤੇ ਉਹਨਾਂ ਨੇ।